ਆਪਾਂ ਕੋਈ ਮਹਿੰਗੀ ਤੋਂ ਮਹਿੰਗੀ ਦਵਾਈ ਆਪਾਂ ਖਰੀਦ ਸਕਦੇ ਹਾਂ, ਬਟ ਜਿਹੜਾ ਖੂਨ ਹੈ ਉਹ ਕੋਈ ਨਾ ਕੋਈ ਇਨਸਾਨ ਤੋਂ ਹੀ ਆਉਂਦਾ ਹੈ। ਤੇ ਉਸ ਵੇਲੇ ਫਿਰ ਉਹ ਉਮੀਦ ਵੀ ਦਿੰਦੇ ਆ ਉਸ ਪੇਸ਼ੈਂਟ ਨੂੰ ਵੀ, ਉਹਦੇ ਰਿਸ਼ਤੇਦਾਰਾਂ ਨੂੰ, ਸਕੇ ਸੰਬੰਧੀਆਂ ਨੂੰ ਵੀ, ਔਰ ਉਹ ਮੈਂ ਕਹੂੰਗਾ ਕਿ ਇੱਕ ਇਨਸਾਨ ਦੇ ਰੂਪ ਵਿੱਚ ਰੱਬ ਬਣ ਕੇ ਆਉਂਦੇ ਆ ਜਿਹੜਾ ਬੰਦਾ ਖੂਨਦਾਨ ਕਰਦਾ ਹੈ, ਔਰ ਇੱਕ ਦੁਬਾਰਾ ਨਵਾਂ ਜਨਮ ਉਹਦੇ ਕਰਕੇ ਉਸ ਇਨਸਾਨ ਦਾ ਹੁੰਦਾ। ਸੋ ਉਹਦੀ ਮੈਂ ਕਹੂੰਗਾ ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ ਉਹਦਾ ਸਨਮਾਨ ਕਰਨਾ, ਉਹਦਾ ਉਹਨਾਂ ਦਾ ਇੱਜ਼ਤ ਮਾਣ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ। ਮੇਰੀਆਂ ਕੁਛ ਅੱਜ ਕੱਲ੍ਹ ਜਿਸ ਤਰ੍ਹਾਂ ਤੁਸੀਂ ਪਤਾ ਕਿ ਹੜ੍ਹਾਂ ਕਰਕੇ ਔਰ ਬਹੁਤ ਸਾਰੀਆਂ ਡੇਂਗੂ, ਚਿਕਨਗੁਨੀਆ, ਮਲੇਰੀਆ, ਡਾਇਰੀਆ ਦੀਆਂ ਬਿਮਾਰੀਆਂ ਬਰਸਾਤ ਵਿੱਚ ਵੱਧ ਜਾਂਦੀਆਂ, ਉਹਦੇ ਕਰਕੇ ਕੱਲ੍ਹ ਵੀ ਮੇਰੀ ਕੋਈ ਬਹੁਤ ਇੰਪੋਰਟੈਂਟ ਮੀਟਿੰਗ ਸੀ ਦਿੱਲੀ, ਸੋ ਮੈਂ ਅੱਜ ਸਵੇਰੇ ਉੱਥੋਂ ਚੱਲ ਕੇ ਪਹੁੰਚਿਆ। ਮੈਨੂੰ ਇਹ ਸੀਗਾ ਕਿ ਆਪਾਂ ਜਿਹੜੇ ਖੂਨਦਾਨ ਕਰਨ ਵਾਲੇ ਸੱਜਣ ਆ ਉਹਨਾਂ ਨੂੰ ਇੰਤਜ਼ਾਰ ਨਾ ਕਰਨਾ ਪਵੇ। ਜਿਹੜੇ ਸਟੇਜ ਤੇ ਬਿਰਾਜਮਾਨ ਸਾਡੇ ਸੈਕਟਰੀ ਸਾਹਿਬ ਘਨਸ਼ਾਮ ਥੋਰੀ ਜੀ, ਡਾਕਟਰ ਵਿਸ਼ਾਲ ਗਰਗ ਸਾਡੇ ਡਾਇਰੈਕਟਰ ਪੀਐਸਸੀ ਪੀਐਚਐਸਸੀ ਤੋਂ, ਔਰ ਜਗਪਾਲ ਇੰਦਰ ਜੀ ਸਾਡੇ civil surgeon, doctor Sibia director principal, doctor P L B L Bhardwaj ji ਜੋ ਕਿ ਸਾਡੇ ਫਾਰਮਰ ਪ੍ਰਿੰਸੀਪਲ ਤੇ ਇਹ vice chancellor M M U Mullana medical college ਵਾਲਿਆਂ ਦੇ ਰਹੇ, ਔਰ ਹੁਣ ਵੀ ਇਹ ਦੇਸ਼ ਭਗਤ ਯੂਨੀਵਰਸਿਟੀ ਦੇ ਪ੍ਰੋ ਵਾਈ ਬੀ ਸੀ, ਔਰ ਇਹਨਾਂ ਦੀ ਧਰਮ ਪਤਨੀ ਜਿਨ੍ਹਾਂ ਨੇ ਪ੍ਰੋਫੈਸਰ ਆਫ ਬਲੱਡ ਟਰਾਂਸਫਿਊਜ਼ਨ, ਜਿਹਨਾਂ ਦਾ ਸਨਮਾਨ ਕੀਤਾ ਜਾਏਗਾ। ਇਸੇ ਤਰ੍ਹਾਂ ਸਾਡੇ ਡਾਕਟਰ ਸੁਨੀਤਾ ਰਾਣੀ ਜੀ, ਡਾਕਟਰ ਮੀਨੂ ਜੀ, ਔਰ ਖਾਸ ਕਰਕੇ ਸਾਡੇ ਮੈਂ ਉਚੇਚੇ ਤੌਰ ਦੇ ਉੱਤੇ ਇਸ ਵਾਰੀ ਜਿਹੜਾ ਪੀਬੀਬੀ ਵੈਲਫੇਅਰ ਕਲੱਬ ਕੋਟਕਪੂਰਾ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਖੂਨਦਾਨ ਕੀਤਾ, ਇਹਨਾਂ ਨੂੰ ਉਚੇਚੇ ਤੌਰ ਤੇ ਵਧਾਈ ਦਿੰਦਾ। ਮੈਨੂੰ ਯਾਦ ਹੈ ਕਿ ਰਾਮਪੁਰਾ ਫੂਲ ਉਹਨੂੰ ਬਲੱਡ ਡੋਨਰਸ ਦਾ ਸ਼ਹਿਰ ਕਹਿੰਦੇ ਸੀ। ਬਹੁਤ ਛੋਟਾ ਜਿਹਾ ਸ਼ਹਿਰ ਸੀ, ਪਰ ਪੰਜਾਬ 'ਚ ਪਹਿਲਾਂ ਇੱਕ ਨੰਬਰ ਤੇ ਉਹ ਹੁੰਦੇ ਸੀ, ਤੇ ਅੱਜ ਕੱਲ੍ਹ ਕੋਟਕਪੂਰਾ ਇਹਨਾਂ ਨੇ ਵੱਡੇ ਵੱਡੇ ਸ਼ਹਿਰਾਂ ਨੂੰ ਮਾਤ ਪਾਈ ਆ। ਸੋ ਜ਼ੋਰਦਾਰ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਸਟਾਰ ਡੋਨਰ ਹੈ ਸ਼੍ਰੀ ਜਤਿੰਦਰ ਸੋਨੀ ਜੀ ਤੇ ਹਰਵਿੰਦਰ ਕੌਰ ਜੀ, ਇਹਨਾਂ ਨੇ ਵੀ ਪੂਰੇ ਪੰਜਾਬ ਦੇ ਵਿੱਚ ਮਿਸਾਲ ਕਾਇਮ ਕੀਤੀ ਹੈ ਕਿ ਸਭ ਤੋਂ ਜ਼ਿਆਦਾ ਬਲੱਡ ਡੋਨੇਸ਼ਨਸ ਇਹਨਾਂ ਦੀਆਂ। ਇਹਨਾਂ ਦਾ ਵੀ ਅਸੀਂ ਬਾਕੀ ਸਾਰੇ ਵੀ ਜਿੰਨੇ ਕਰਦੇ ਆ ਸਾਰੇ, ਸੋ ਇਹ ਵੀ ਇੱਕ ਰੋਲ ਮਾਡਲ ਹੈ ਸਾਡੇ ਯੂਥ ਵਾਸਤੇ, ਖਾਸ ਕਰਕੇ ਉਹਨਾਂ ਫੋਰਸਸ ਵਾਸਤੇ। ਇਹਨਾਂ ਦਾ ਇੱਕ ਮੈਸੇਜ ਹੈ, donate blood, don't shed blood. ਸੋ ਜਿਹੜੇ ਬਲੱਡ ਸ਼ੈਡ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਖੂਨ ਦਾਨ ਕਰੋ, ਇਹਨੂੰ ਵਿਅਰਥ ਹੀ ਨਾ ਗਵਾਓ, ਨਾ ਐਕਸੀਡੈਂਟਸ ਦੇ ਵਿੱਚ, ਨੜਾ ਨਾ ਲੜਾਈ ਝਗੜਿਆਂ ਦੇ ਵਿੱਚ। ਇਹ ਇੱਕ ਬਹੁਤ ਨੇਕ ਕੰਮ ਹੈ ਜਿਹੜਾ ਕਿ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ।